ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਹੈਗਾ ਜੀ ਦੂਸਰਾ ਦਿਨ ਤੇ ਮੈਂ ਪੀ ਰਹੀ ਸੀ ਚਾਹ, ਨਹਾ ਧੋ ਕੇ ਹੋ ਗਈ ਹਾਂ ਰੈਡੀ ਤੇ ਸਿਰ ਧੋਣਾ ਸੀਗਾ, ਮਿੱਟੀ ਬਹੁਤ ਪੈ ਗਈ ਸੀ। ਤੁਹਾਨੂੰ ਪਤਾ ਵੀ ਘਰ ਮਿਸਤਰੀ ਲੱਗਿਆ ਹੋਇਆ, ਉਹਦੇ ਕਰਕੇ ਵੀ ਕਟਰ ਚੱਲਦਾ ਨਾ, ਅੰਦਰ ਵੀ ਮਿੱਟੀ ਬਹੁਤ ਆ ਗਈ। ਝਾੜੂ ਲਾਇਆ ਸੀਗਾ, ਹੁਣ ਅੰਦਰ ਹਜੇ ਪੋਚਾ ਨਹੀਂ ਲਾਉਂਦੇ ਹੈਗੇ, ਕੱਲਾ ਝਾੜੂ ਹੀ ਲਾਵਾਂਗੇ, ਕਿਉਂਕਿ ਫਿਰ ਅੱਜ ਅੱਜ ਦਾ ਕੰਮ ਹੈਗਾ ਗਾ ਹਜੇ ਤੇ ਫਿਰ ਕੱਲ੍ਹ ਨੂੰ ਸਾਰਾ ਧੋ ਸਮਾਰ ਕੇ ਝਾੜੂ ਪੋਚਾ ਕਰਾਂਗੇ ਸਾਰੇ ਘਰ ਦਾ। ਤੇ ਹੁਣ ਮੈਂ ਲੱਗੀ ਸੀਗੀ ਕੱਪੜੇ ਧੋਣ, ਹਜੇ ਮੇਰੇ ਭਾਂਡੇ ਪਏ ਆ ਚਾਹ ਵਾਲੇ, ਮਾਂਜਣੇ ਆ ਹਜੇ। ਤੇ ਹੁਣ ਮੈਂ ਪਹਿਲਾਂ ਮੈਂ ਕਿਹਾ ਵੀ ਥੋੜ੍ਹੀ ਥੋੜ੍ਹੀ ਧੁੱਪ ਨਿਕਲ ਰਹੀ ਆ, ਮਸ਼ੀਨ ਲਾ ਦਾਂ, ਤੌਲੀਏ ਪਾ ਦਈਏ, ਧੋ ਦਈਏ, ਕਿਉਂਕਿ ਤੌਲੀਏ ਕੱਲ੍ਹ ਬਾਹਰ ਰਹਿ ਗਏ ਸੀਗੇ, ਗਰਦੇ ਨਾਲ ਭਰ ਗਏ ਤੇ ਉਹਦੇ ਕਰਕੇ ਅੱਜ ਧੋਣੇ ਪੈਣਗੇ। ਤੇ ਹੁਣ ਲਾਉਣੇ ਆ ਮਸ਼ੀਨ ਤੇ ਧੋਣੇ ਆ ਕੱਪੜੇ। ਹਾਂਜੀ, ਜਿਹੜੀਆਂ ਜਿਹੜੀਆਂ ਟਾਈਲਾਂ ਟੁੱਟੀਆਂ ਹੋਈਆਂ ਸੀ ਉਹੀ ਕਢਵਾ ਰਹੇ ਹਾਂਗੇ। ਇੱਥੇ ਵੀ ਟਾਇਲ ਟੁੱਟੀ ਹੋਈ ਸੀ ਇੱਕ, ਉਹ ਅੰਕਲ ਲਾ ਰਹੇ ਨੇ, ਉਹ ਵੀ ਟੁੱਟੀ ਹੋਈ ਸੀ, ਇੱਧਰਲੀ ਵੀ ਟੁੱਟੀ ਹੋਈ ਸੀ, ਬਾਕੀ ਉਹ ਵਾਲੀਆਂ ਕੱਲ੍ਹ ਲੱਗ ਗਈਆਂ ਸੀ। ਹੁਣ ਜਿਹੜੀਆਂ ਜਿਹੜੀਆਂ ਟੁੱਟੀਆਂ ਹੋਈਆਂ ਸੀ ਉਹ ਕਢਵਾ ਰਹੇ ਹਾਂਗੇ। ਐਕਸਟਰਾ ਟਾਈਲਾਂ ਬਚ ਗਈਆਂ ਸੀ ਤਾਂ ਕਰਕੇ ਫਿਰ ਉਹ ਵੀ ਲਵਾ ਲੈਂਦੇ ਨੇ, ਫਿਰ ਬਾਅਦ 'ਚ ਫਿਰ ਟੁੱਟਣਗੀਆਂ। ਆਹ ਥੋੜ੍ਹੀਆਂ ਜਿਹੀਆਂ ਟਾਈਲਾਂ ਬਚ ਗਈਆਂ ਸੀਗੀਆਂ, ਪਈਆਂ ਨੇ ਨਵੀਆਂ ਟਾਈਲਾਂ, ਤੇ ਹੁਣ ਉਹ ਜਿਹੜੀਆਂ ਜਿਹੜੀਆਂ ਟੁੱਟੀਆਂ ਹੋਈਆਂ ਸੀ ਉਹ ਲਵਾ ਲਾਂਗੇ। ਗੱਗੀ ਦਾ ਕੰਮ ਵੀ ਸ਼ੁਰੂ ਹੋ ਗਿਆ ਸਵੇਰੇ ਸਵੇਰੇ। ਆਹ ਆਪਣੇ ਅਮਰੂਦ ਆ ਪੱਕੇ ਹੋਏ, ਪੀਲੇ ਹੋਏ ਪਏ ਆ, ਇੱਦਾਂ ਲੱਗਦੇ ਆ ਅਮਰੂਦ। ਸਰਦੀਆਂ 'ਚ ਵੀ ਲੱਗਦੇ ਆ ਇਹਦੇ ਤੇ, ਗਰਮੀਆਂ 'ਚ ਵੀ ਲੱਗਦੇ ਆ। ਆਹ ਹਜੇ ਰਹਿੰਦੇ ਆ ਪੱਕਣ ਵਾਲੇ। ਬਸ ਫਿਰ ਹੁਣ ਇਹਨੂੰ ਆਪਾਂ ਇਹਦੀਆਂ ਟਾਹਣੀਆਂ ਕੱਟ ਦਾਂਗੇ ਥੋੜ੍ਹੀਆਂ ਥੋੜ੍ਹੀਆਂ, ਜਦੋਂ ਅਮਰੂਦ ਲੱਗ ਕੇ ਹਟ ਗਏ ਫਿਰ ਇਹ ਸਹੀ ਹੋ ਜਾਊਗਾ। ਅਮਰੂਦ ਸਾਰੇ ਕਿਤੇ ਫੈਲਿਆ ਪਿਆ, ਇਕੱਲੇ ਨੇ ਗਾਹ ਪਾ ਰੱਖਿਆ। ਹਜੇ ਤਾਂ ਬਹੁਤ ਪਏ ਆ ਇਹਦੇ ਤੇ ਅਮਰੂਦ। ਹਾਂਜੀ, ਦੁਬਾਰੇ ਚਾਹ ਪੀ ਲਈ, ਅੰਕਲ ਨੂੰ ਵੀ ਪਿਆਤੀ ਚਾਹ ਤੇ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਅੱਜ। ਤੇ ਮੈਂ ਲਾਈ ਹੋਈ ਸੀ ਮਸ਼ੀਨ, ਤੁਹਾਨੂੰ ਦੱਸਿਆ ਸੀਗਾ ਵੀ ਮਸ਼ੀਨ ਲਾਉਣੀ ਆ। ਤੇ ਸਾਡੇ ਚਾਰਾਂ ਦੇ ਤੌਲੀਏ ਧੋਤੇ ਆ ਤੇ ਸਟੈਂਡ ਚੱਕ ਕੇ ਆਪਾਂ ਇੱਧਰਲੇ ਵਿਹੜੇ 'ਚ ਧਰ ਲਿਆ। ਹੁਣ ਉੱਧਰ ਤਾਂ ਤੁਹਾਨੂੰ ਪਤਾ ਵੀ ਖਲਾਰਾ ਬਹੁਤ ਆ, ਗਰਦਾ ਜਾਂਦਾ ਅੰਦਰ, ਕਟਰ ਚੱਲਦਾ, ਦੇਖੋ ਇੰਨਾ ਹੋਇਆ ਪਿਆ ਮਿੱਟੀ ਘੱਟਾ, ਇੱਧਰ ਵੀ ਜਾਂਦਾ ਸਾਰੇ ਕਿਤੇ। ਫਿਰ ਹੁਣ ਮੈਂ ਇਹ ਚੱਕ ਕੇ ਇੱਥੇ ਰੱਖ ਲਿਆ ਤੇ ਤੌਲੀਏ ਧੋਤੇ ਗਏ, ਸੁੱਕਣੇ ਪਾ ਤੇ, ਤੇ ਬਾਕੀ ਰਹਿ ਗਏ ਥੋੜ੍ਹੇ ਜਿਹੇ ਕੱਪੜੇ ਹੋਰ ਰਹਿ ਗਏ ਬਸ, ਉਹ ਹੁਣ ਧੋ ਦਿੰਦੇ ਆ। ਉਸ ਤੋਂ ਬਾਅਦ ਮੈਂ ਵਿਹਲੀ।
ਹਾਂਜੀ, ਮਸ਼ੀਨ ਮੈਂ ਲਾਈ ਹੋਈ ਆ ਬਾਹਰਲੇ ਬਾਥਰੂਮ 'ਚ, ਕਿਉਂਕਿ ਹੁਣ ਇਹਨੂੰ ਇੱਥੇ ਫਿੱਟ ਕਰ ਲਿਆ। ਮੈਂ ਕਿਹਾ ਚਲੋ ਜਿੰਨਾ ਕੁ ਚਿਰ ਇੱਥੇ ਦਿਲ ਕਰਦਾ ਧੋਣ ਨੂੰ ਇੱਥੇ ਧੋ ਲੈਂਦੇ ਆ। ਪਹਿਲਾਂ ਮੈਂ ਇੱਥੇ ਬਾਹਰ ਲਾ ਰੱਖੀ ਸੀ, ਵਿਚਾਰੀ ਮਸ਼ੀਨ ਨੂੰ ਟੇਕ ਹੀ ਨਹੀਂ ਹੈਗੀ, ਇਹ ਟੱਪਦੀ ਰਹਿੰਦੀ ਆ, ਕਦੇ ਇਹ ਅੰਦਰਲੇ ਬਾਥਰੂਮ 'ਚ ਚਲੀ ਜਾਂਦੀ ਆ। ਹੁਣ ਮੈਂ ਇੱਧਰ ਆ ਬਾਥਰੂਮ 'ਚ ਕਿਸੇ ਨੂੰ ਆਉਣ ਨਹੀਂ ਦਿੰਦੀ। ਮੈਂ ਕਿਹਾ ਵੀ ਇੱਥੇ ਮਸ਼ੀਨ ਲਾਤੀ ਮੈਂ ਪੱਕੀ, ਇੱਧਰ ਕਿਸੇ ਨੇ ਨਹੀਂ ਆਉਣਾ, ਗਿੱਲਾ ਨਹੀਂ ਕਰਨ ਦਿੰਦੀ ਬਾਥਰੂਮ ਇੱਥੇ ਇਹਨਾਂ ਨੂੰ ਮੈਂ, ਫਿਰ ਮਸ਼ੀਨ ਨੀਚੇ ਪਾਣੀ ਚਲਿਆ ਜਾਂਦਾ। ਹਾਂਜੀ, ਟੈਲਾਂ ਲੱਗ ਕੇ ਆਪਣੀਆਂ ਓਕੇ ਨੇ ਤੇ ਉਹਨਾਂ ਵਿੱਚੋਂ ਜਿਹੜਾ ਮਸਾਲਾ ਜਿਹਾ ਭਰਦੇ ਹੁੰਦੇ ਨੇ ਉਹ ਅੰਕਲ ਨੇ ਭਰਤਾ।
ਇੱਧਰ ਰਸਤਾ।
ਹੁਣ ਇੱਥੇ ਥੋੜ੍ਹੀ ਜਿਹੀ ਕੀੜਿਆਂ ਨੇ ਨਾ ਖੱਡਾਂ ਪੱਟੀਆਂ ਹੋਈਆਂ ਸੀ, ਉਹ ਭਰਾਉਂਦੀ ਸੀ ਮੈਂ ਅੰਕਲ ਨੂੰ ਕਹਿ ਕੇ, ਮੈਂ ਅੰਕਲ ਆ ਵੀ ਭਰ ਦਿਓ। ਤੇ ਆ ਇੱਧਰੋਂ ਸਾਰੀਆਂ ਓਕੇ ਹੋ ਗਈਆਂ, ਜਿਹੜੀਆਂ ਟੁੱਟੀਆਂ ਹੋਈਆਂ ਸੀ ਉਹ ਆਪਾਂ ਨੇ ਲਵਾ ਲਈਆਂ, ਸਾਫ਼ ਹੋ ਗਿਆ ਸਾਰਾ ਵਿਹੜਾ। ਹੁਣ ਬੱਚੇ ਆ ਗਏ ਸੀਗੇ ਸਕੂਲੋਂ ਤੇ ਹੁਣ ਜੋ ਵੀ ਚੱਲਿਆ ਟਿਊਸ਼ਨ ਤੇ, ਇਹਦਾ ਆਟੋ ਹਜੇ ਆਇਆ ਨਹੀਂ।
ਉਹਨਾਂ ਤੇ ਜ਼ੋਰ ਪੈਂਦਾ, ਨਾਲ ਜੁੜੀਆਂ ਹੋਈਆਂ ਨੇ ਉਹ।
ਤੇ ਸੋਮੂ ਚਲਿਆ ਗਿਆ, ਉਹ ਸਾਢੇ ਤਿੰਨ ਜਾਂਦਾ, ਇਹ ਚਾਰ ਵਜੇ ਜਾਂਦਾ। ਇਹਦਾ ਚਾਰ ਵਜੇ ਤੋਂ ਉੱਪਰ ਹੋ ਗਿਆ ਟਾਈਮ, ਹਜੇ ਲੇਟ ਹੋ ਗਿਆ, ਆਇਆ ਨਹੀਂ ਹਜੇ ਆਟੋ।
ਆਟੋ ਵਾਲਾ ਨਹੀਂ ਆਉਂਦਾ, ਦੇਖ ਲਓ।
ਅੰਕਲ ਹੁਣ ਕਹਿੰਦੇ ਮੈਂ ਝਾੜੂ ਲਾ ਕੇ ਦੇਖਦਾ ਵੀ ਜੇ ਕਿਤੇ ਥੋੜ੍ਹਾ ਬਹੁਤਾ ਬਚਿਆ ਹੋਇਆ ਫਿਰ ਉਹ ਵੀ ਕਰ ਦਾਂਗੇ। ਕਹਿੰਦੇ ਸਾਰਾ ਸਾਫ਼ ਹੋ ਜਾਊਗਾ, ਕਿਉਂਕਿ ਆ ਉੱਤੇ ਗਰਦਾ ਪਿਆ ਹੋਇਆ ਨਾ, ਉਹਦੇ ਕਰਕੇ ਪਤਾ ਵੀ ਨਹੀਂ ਲੱਗਦਾ। ਵਿਹੜੇ ਦੀ ਡੈਂਟਿੰਗ ਪੇਂਟਿੰਗ ਵਧੀਆ ਹੋ ਗਈ ਵਿਚਾਰੇ ਦੀ। ਚਲੋ ਜਿੰਨਾ ਕੁ ਹੋ ਸਕਿਆ ਉਨਾ ਕੁ ਕਰ ਲਿਆ, ਹਜੇ ਟਾਈਮ ਪਾਸ ਬੈਠਣ ਜੋਗਾ। ਇੱਥੇ ਤੱਕ ਹੋ ਗਿਆ, ਗੇਟਾਂ ਤੱਕ ਬਹੁਤ ਟੁੱਟੀਆਂ ਹੋਈਆਂ ਸੀ, ਬੁਰਾ ਹਾਲ ਸੀਗਾ। ਇੱਥੇ ਤੱਕ ਲੱਗ ਗਿਆ ਸਾਰੀਆਂ, ਸਾਫ਼ ਹੋ ਗਿਆ। ਇਹਦੇ ਤੇ ਵੀ ਲੱਗ ਹੀ ਜਾਊਗਾ ਹੁਣ ਝਾੜੂ। ਆ ਪੱਟੀ ਜੀ ਤੇ ਦੇਖਿਓ
ਕਿੱਥੇ?
ਕਿ ਕੱਲ ਨੂੰ ਕਰਦੀ ਇਹ।
ਆਹ ਕੀ ਗੱਲ
ਹੂੰ ਮੈਂ ਕਿਹਾ ਇਹ ਤੇ ਝਾੜੂ ਲੱਗ ਜਾਂਦਾ, ਨਹੀਂ ਕੱਲ ਨੂੰ
ਲਾ ਲਾਂਗੇ ਆਪਾਂ, ਕੱਲ ਨੂੰ ਕਰਾਂਗੇ ਸਾਰਾ ਸਫਾਈ ਇਹ ਤਾਂ।
ਇਹ ਤਾਂ ਕੱਲ ਨੂੰ ਕਰਾਂਗੇ ਝਾੜੂ ਪੋਚਾ। ਇਹ ਤੇ ਅੱਜ ਹਜੇ ਪਾਣੀ ਨਹੀਂ ਨਾ ਲਾਉਣਾ ਹੈਗਾ। ਅੰਕਲ ਕਹਿੰਦੇ ਵੀ ਕੱਲ ਨੂੰ ਚਾਹੇ ਇਹਨੂੰ ਧੋ ਦਿਓ ਤੁਸੀਂ ਵਿਹੜੇ ਨੂੰ, ਕੱਲ ਨੂੰ ਫਿਰ ਧੋ ਕੇ ਹੀ ਸਾਫ਼ ਹੋਊਗਾ, ਗਰਦਾ ਬਹੁਤ ਜ਼ਿਆਦਾ ਆ।
ਕੱਲ ਨੂੰ। ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮਾਰਨਿੰਗ ਦਾ ਹੈਗਾ ਜੀ ਅਗਲਾ ਦਿਨ। ਮਿਸਤਰੀ ਆਪਣੇ ਹਟ ਗਿਆ ਸੀਗਾ ਤੇ ਅੱਜ ਹੋ ਰਹੀਆਂ ਨੇ ਸਫਾਈਆਂ ਤੇ ਗੇਟ ਧੋਤੇ ਜਾ ਰਹੇ ਨੇ ਗਲੀ ਵਾਲੇ, ਕਿਉਂਕਿ ਇਹਨਾਂ ਉੱਪਰ ਮਿੱਟੀ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਇਹਨਾਂ ਨੂੰ ਲੱਗਿਆਂਗੇ ਧੋਣ। ਇਹ ਗੱਗੀ ਦੀ ਡਿਊਟੀ ਲੱਗੀ ਹੋਈ ਆ ਗੇਟ ਧੋਣ ਤੇ।
ਨਹੀਂ,
ਤੁਹਾਡੀ ਵੀ ਸਾਰੀ ਡਿਊਟੀ ਹੋਣੀ ਚਾਹੀਦੀ, ਠੰਡੇ ਪਾਣੀ 'ਚ ਪਤਾ ਲੱਗਣਾ ਚਾਹੀਦਾ।
ਮੇਰੇ ਉੱਪਰ ਠੰਡਾ ਪਾਣੀ ਪਾਤਾ, ਪਤਾ ਕਿੰਨੀ ਠੰਡ ਆ।
ਹੋਰ
ਮੈਂ ਨਹਾ ਲਈ ਸੀ ਨਾਲੇ, ਤੁਹਾਡੇ ਵਾਂਗੂ ਡਰਦੀ ਨਹੀਂ ਹੈਗੀ ਨਹਾਉਣ ਤੋਂ।
ਨਾ ਠੰਡੇ ਪਾਣੀ ਨਾਲ ਨਹਾ ਕੇ ਦੇਖੋ,
ਨਾ ਗਰਮ ਪਾਣੀ ਨਾਲ ਨਹਾਤਾ ਜਾਂਦਾ।
ਗਰਮ ਪਾਣੀ ਨਾਲ ਤਾਂ ਸਾਰੀ ਨਹਾ ਲੈਣਾ, ਠੰਡੇ ਪਾਣੀ ਨਾਲ ਨਹਾਓ, ਠੰਡੇ ਪਾਣੀ ਨਾਲ।
ਬਸ ਕਿੰਨੇ ਕੁ ਰਹਿ ਗਏ ਹੁਣ? ਹੋ ਗਏ ਸਾਫ਼,
ਆ ਫਾਈਬਰ ਦੇ ਉੱਤੇ ਮਾਰਨਾ, ਫਾਈਬਰ ਦੇ ਉੱਤੇ।
ਵਧੀਆ ਹੋ ਗਏ। ਝਾੜੂ ਆਪਣੇ ਲੱਗ ਗਿਆ ਤੇ ਹੁਣ ਲਾਵਾਂਗੇ ਪੋਚਾ। ਮੈਂ ਕਿਹਾ ਪੋਚਾ ਲਾ ਕੇ ਸਹੀ ਕਰ ਦਾਂਗੇ, ਧੋਂਦੇ ਨਹੀਂ ਹੈਗੇ, ਧੋ ਕੇ ਤਾਂ ਫਿਰ ਜ਼ਿਆਦਾ ਕੰਮ ਵੱਧ ਜਾਣਾ।
ਚੱਕ
ਦੇਲੀਆਂ ਵਗੈਰਾ ਧੋਤੀਆਂ ਤੇ ਗੇਟ ਧੋਤੇ ਗਏ। ਤੇ ਹੁਣ ਮੈਂ ਕੱਢੀ ਸੀਗੀ ਮਲਾਈ ਤੋਂ ਬਣਾਈ ਸੀਗੀ ਮੱਖਣੀ, ਉਹ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਸੌਖਾ ਤਰੀਕਾ, ਉਹ ਵੀ ਬਣਾਈ ਸੀ ਮੈਂ ਹੱਥ ਨਾਲ ਹੀ।
ਡਰਨਾ
ਤੇ ਹੁਣ ਮੈਂ ਧਰਿਆ ਹੋਇਆ ਘਿਓ ਬਣਨ ਵਾਸਤੇ। ਆਹ ਦੇਖੋ, ਅੱਜ ਮੱਖਣੀ ਹੈਗੀ ਸੀਗੀ ਜ਼ਿਆਦੇ, ਮਲਾਈ ਕਾਫੀ ਦਿਨਾਂ ਦੀ ਜ਼ਿਆਦੇ ਇਕੱਠੀ ਹੋ ਗਈ ਸੀ। ਫਿਰ ਮੈਂ ਕੀ ਕੀਤਾ, ਇਹਦੇ ਵਿੱਚ ਪਾ ਲਈ ਤੇ ਇਹਦੇ ਵਿੱਚ ਪਾ ਕੇ ਫਿਰ ਆਪਾਂ ਨੇ ਇਹਨੂੰ ਹੱਥ ਨਾਲ ਘੁਮਾ ਘੁਮਾ ਕੇ ਮੱਖਣੀ ਕੱਢ ਲਈ। ਤੇ ਹੁਣ ਰੱਖਿਆ ਹੋਇਆ ਗੈਸ ਤੇ ਘਿਓ ਬਣਨ ਵਾਸਤੇ, ਤੇ ਹੁਣ ਜਲਦੀ ਜਲਦੀ ਬਣ ਜਾਵੇ। ਸਵੇਰ ਦੇ ਵੱਜ ਗਏ ਸਾਢੇ ਗਿਆਰਾਂ ਤੇ ਹੁਣ ਅਸੀਂ ਜਾਣਾ ਬਾਜ਼ਾਰ। ਬਾਜ਼ਾਰ ਜਾਣਾ, ਇੱਕ ਤਾਂ ਮੇਰੇ ਤੋਂ ਵਾਈਪਰ ਟੁੱਟ ਗਿਆ ਸਵੇਰੇ ਬਾਥਰੂਮ ਧੋਂਦੀ ਸੀਗੀ, ਤੇ ਇੱਕ ਸਾਡਾ ਪੋਚਾ ਟੁੱਟਿਆ ਪਿਆ। ਬਾਕੀ ਨਿੱਕੇ ਮੋਟੇ ਕੰਮ ਹੋਰ ਨੇ, ਬਸ ਉਹ ਕਰਕੇ ਫਿਰ ਆਪਾਂ ਹੈਗੇ ਆ। ਹਾਂਜੀ, ਮੈਂ ਬਣਾਏ ਸੀਗੇ ਚੌਲ ਤੇ ਨਾਲ ਬਣਾਈ ਸੀਗੀ ਸਬਜ਼ੀ ਕਾਲੇ ਛੋਲਿਆਂ ਦੀ। ਦੇਖੋ ਤੁਸੀਂ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ ਆਪਣੀ, ਵਿੱਚ ਪਾਇਆ ਦੇਸੀ ਘਿਓ। ਤੇ ਇਹ ਹੁਣ ਮੈਂ ਗੱਗੀ ਨੂੰ ਪਾ ਕੇ ਦੇ ਰਹੀ ਹਾਂ ਰੋਟੀ। ਸੋਹਮ ਨੂੰ ਬਣਾਈ ਆ ਪਰੌਂਠੀ, ਕਿਉਂਕਿ ਸੋਹਮ ਖਾਂਦਾ ਨਹੀਂ ਸਬਜ਼ੀ ਨਾਲ ਚੌਲ ਵਗੈਰਾ। ਤੇ ਨਾਲ ਮੈਂ ਕੱਟੀ ਹੈਗੀ ਮੂਲੀ, ਮੂਲੀ ਦੇ ਉੱਤੇ ਹੁਣ ਆਪਾਂ ਪਾਵਾਂਗੇ ਨਮਕ ਥੋੜਾ ਜਿਹਾ ਤੇ ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ। ਤੇ ਇਹ ਆਪਣੀ ਅੱਜ ਦੀ ਰੋਟੀ ਹੈ। ਇੱਕ ਤਾਂ ਹੁੰਦਾ ਗਾ ਹਨਾ ਵੀ ਆਪਾਂ ਜਦੋਂ ਮਿਸਤਰੀ ਲਾਉਣੇ ਆ, ਆਪਾਂ ਬੜੀ ਖੁਸ਼ੀ ਦੇ ਵਿੱਚ ਲਾਉਣੇ ਆ ਹਨਾ, ਵੀ ਜਦੋਂ ਆਪਾਂ ਘਰ ਬਣਾਉਣਾ ਹੁੰਦਾ ਜਾਂ ਘਰ ਦਾ ਕੋਈ ਕੰਮ ਕਰਾਉਣਾ ਹੁੰਦਾ। ਪਰ ਆਪਾਂ ਨੇ ਮਿਸਤਰੀ ਇੱਕ ਮਜਬੂਰੀ ਦੇ ਵਿੱਚ ਲਾਇਆ ਸੀ, ਕਿਉਂਕਿ ਜਿਹੜੀ ਆਪਣੀ ਕੰਧ ਸੀਗੀ ਘਰ ਦੀ ਬੈਕ ਸਾਈਡ, ਇੱਧਰ ਆਪਣੇ ਨਾਲ ਪਲਾਟ ਖਾਲੀ ਆ ਇੱਕ, ਤੇ ਘਰ ਦੀ ਕੰਧ ਸੀਗੀ ਜਿਹੜੀ ਉਹ ਹਨਾ ਅੰਕਲ ਸਮਾਰਨ ਆਏ ਹੋਏ ਸੀਗੇ ਆਪਦਾ ਪਲਾਟ, ਤੇ ਗੇਟ ਖੋਲ੍ਹਿਆ ਸੀਗਾ ਉਹਨਾਂ ਨੇ। ਚਲੋ ਮੈਂ ਗੱਗੀ ਨੂੰ ਭੇਜਤਾ, ਮੈਂ ਕਿਹਾ ਤੁਸੀਂ ਐਂ ਕਰਕੇ ਵੀ ਦੇਖ ਕੇ ਆਓ ਵੀ ਕਿਤੇ ਹਨਾ ਡੋਗੀ ਨੇ ਜਿਹੜੇ ਸਾਡੀ ਗਲੀ ਵਾਲੇ ਉਹ ਖੱਡਾ ਖੁੱਡਾ ਪੱਟ ਲੈਂਦੇ ਨੇ, ਕਿਉਂਕਿ ਉਹ ਉੱਥੇ ਹਨਾ ਉਹਨਾਂ ਦੇ ਕਤੂਰੇ ਵਗੈਰਾ ਹੁੰਦੇ ਨੇ, ਉਹ ਉੱਥੇ ਹੀ ਰੱਖਦੇ ਨੇ ਆਪਦੇ ਬੱਚਿਆਂ ਨੂੰ। ਤੇ ਮੈਂ ਇਹਨਾਂ ਨੂੰ ਭੇਜਤਾ ਗੇੜਾ ਮਾਰਨ। ਜਦੋਂ ਇਹ ਦੇਖਣ ਗਏ ਤਾਂ ਕੰਧ ਸਾਡੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ, ਨੀਚੇ ਬੈਠੀ ਪਈ ਸੀ ਕੰਧ।
ਤੇ ਉਹਦੇ ਕਰਕੇ ਆਪਾਂ ਨੂੰ ਮਿਸਤਰੀ ਲਾਉਣਾ ਪਿਆ, ਕਿਉਂਕਿ ਤੁਹਾਨੂੰ ਦੱਸਿਆ ਹੀ ਹੈ ਵੀ ਇੱਕ ਤਾਂ ਆਪਣੀ ਪੋਜੀਸ਼ਨ ਪਹਿਲਾਂ ਹੀ ਇੰਨੀ ਟਾਈਟ ਆ, ਉਹਦੇ ਵਿੱਚ ਤੁਹਾਨੂੰ ਪਤਾ ਵੀ ਜੇ ਉੱਤੋਂ ਦੀ ਕੋਈ ਖਰਚਾ ਆ ਜਾਵੇ ਫਿਰ ਇੰਨੀ ਟੈਨਸ਼ਨ ਪੈ ਜਾਂਦੀ ਆ ਵੀ ਹਨਾ ਆਪਾਂ ਕਰੀਏ ਤਾਂ ਕਰੀਏ ਕੀ। ਐਂ ਹੁੰਦਾ ਗਾ ਵੀ ਮੀਂਹ ਕਣੀ ਜੇ ਆ ਗਿਆ, ਜ਼ਿਆਦੇ ਆ ਗਿਆ ਤਾਂ ਕੰਧ 'ਚ ਪਾਣੀ ਪਊਗਾ, ਤਾਂ ਕੰਧ ਡਿੱਗ ਨਾ ਜਾਵੇ ਜਾਂ ਉਹ ਨਾ ਹੋ ਜੇ ਹਨਾ, ਹੋਰ ਨਾ ਨੁਕਸਾਨ ਹੋਵੇ ਜ਼ਿਆਦੇ, ਉਹਦੇ ਕਰਕੇ ਆਪਾਂ ਨੂੰ ਮਿਸਤਰੀ ਅੰਕਲ ਨੂੰ ਲਾਉਣਾ ਪਿਆ। ਤੇ ਜਿਹੜੀਆਂ ਆਪਣੇ ਵਿਹੜੇ ਵਾਲੀਆਂ ਟਾਈਲਾਂ ਸੀਗੀਆਂ ਉਹ ਬਹੁਤ ਜ਼ਿਆਦਾ ਖਰਾਬ ਸੀ, ਸਾਰਿਆਂ ਨੂੰ ਡਿੱਗਣ ਦਾ ਡਰ ਸੀ, ਕਿਉਂਕਿ ਇਹ ਹੁੰਦਾ ਬੱਚਿਆਂ ਦਾ ਤਾਂ ਚੱਲ ਜਾਂਦਾ ਵੀ ਸੋਹਮ ਡਿੱਗ ਜੇ ਜਾਂ ਜੋਬਨ ਹਨਾ ਡਿੱਗ ਗਿਆ, ਉਹਨਾਂ ਦਾ ਚੱਲ ਜਾਂਦਾ। ਜੇ ਕੋਈ ਸਿਆਣਾ ਬੰਦਾ ਅੜਕ ਕੇ ਡਿੱਗ ਜੇ ਫਿਰ ਤੁਹਾਨੂੰ ਪਤਾ ਵੀ ਉੱਠਣਾ ਕਰਨਾ ਬਹੁਤ ਔਖਾ ਹੋ ਜਾਂਦਾ ਸਿਆਣੇ ਬੰਦੇ ਤੋਂ, ਤਾਂ ਕਰਕੇ ਆਪਾਂ ਨੂੰ ਇਹਦੇ ਕੰਮ ਕਰਾਉਣਾ ਵੀ ਜ਼ਰੂਰੀ ਸੀਗਾ। ਤੇ ਕਿਉਂਕਿ ਜਦੋਂ ਹੁਣ ਅਸੀਂ ਸਕੂਟਰੀ ਵਗੈਰਾ ਵੀ ਕੱਢਦੇ ਸੀਗੇ, ਟਾਈਲਾਂ ਜਦੋਂ ਤੁਰਦੀ ਸੀ ਸਕੂਟਰੀ ਉਹਨਾਂ ਦੇ ਉੱਪਰ, ਉਹ ਟਾਈਲਾਂ ਉੱਪਰ ਚੱਕੀਆਂ ਜਾਂਦੀਆਂ ਸੀਗੀਆਂ, ਬਹੁਤ ਜ਼ਿਆਦਾ ਖਰਾਬ ਹੋਈਆਂ ਪਈਆਂ ਸੀ, ਤਾਂ ਕਰਕੇ ਆਪਾਂ ਨੇ ਥੋੜ੍ਹਾ ਜਿਹਾ ਕੰਮ ਕਰਵਾਇਆ ਗਾ। ਹਾਂਜੀ, ਰੋਟੀ ਪਾਣੀ ਖਾ ਲਿਆ ਤੇ ਦੁਪਹਿਰੇ ਤੁਹਾਨੂੰ ਦੱਸਿਆ ਸੀਗਾ ਵੀ ਬਾਜ਼ਾਰ ਗਏ ਸੀ, ਬਾਜ਼ਾਰੋਂ ਬਸ ਪਿਆਜ਼ ਵਗੈਰਾ ਲਿਆਂਦੇ ਆ ਤੇ ਸੋਹਮ ਨੂੰ ਲਿਆ ਕੇ ਦਿੱਤਾ ਇੱਕ ਬੈਗ। ਇਹਦਾ ਵਿਚਾਰੇ ਦਾ ਬੈਗ ਸਕੂਲ ਵਾਲਾ ਫਟਿਆ ਪਿਆ ਸੀਗਾ ਤੇ ਜਿਹੜੀ ਪਾਣੀ ਪਾਉਣ ਵਾਲੀ ਬੋਤਲ ਆਪਾਂ ਜਿਹਦੇ ਵਿੱਚ ਪਾਉਣੇ ਆ ਉਹ ਜੇਬ ਤਾਂ ਜੰਮੇ ਫਟੀ ਪਈ ਸੀ ਤੇ ਅੰਦਰੋਂ ਵੀ ਬੈਗ ਫਟਿਆ ਪਿਆ ਸੀ। ਤੇ ਇਹਨੂੰ ਬੈਗ ਲਿਆ ਕੇ ਦਿੱਤਾ ਸਕੂਲ ਵਾਲਾ ਤੇ ਇੱਕ ਪੋਚਾ ਲਿਆਂਦਾ ਤੇ ਇੱਕ ਵਾਈਪਰ ਲਿਆਂਦਾ ਸੀਗਾ। ਬਸ ਆ ਕੇ ਮੈਂ ਥੋੜ੍ਹੀ ਜਿਹੀ ਰੈਸਟ ਕੀਤੀ ਆ। ਰੈਸਟ ਕਰਨ ਤੋਂ ਬਾਅਦ ਦਾਲ ਸਬਜ਼ੀ ਦੀ ਤਿਆਰੀ ਲੱਗੀ ਕਰਨ। ਫਿਰ ਸ਼ਾਮ ਨੂੰ ਤੁਹਾਨੂੰ ਦਿਖਾਈ ਹੈ ਵੀ ਸਬਜ਼ੀ ਬਣਾਈ ਹੈ ਛੋਲਿਆਂ ਦੀ ਤੇ ਨਾਲ ਬਣਾਏ ਨੇ ਚੌਲ। ਹੁਣ ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ ਤੇ ਹੁਣ ਲੱਗੇ ਹੋਏ ਸੀਗੇ ਦੁੱਧ ਪੀਣ ਵਾਸਤੇ। ਆਜੋ ਜਿਹਨੇ ਜਿਹਨੇ ਗਾਂ ਦਾ ਦੁੱਧ ਪੀਣਾ। ਤੇ ਹੁਣ ਦੁੱਧ ਪੀਂਦੇ ਸੀਗੇ, ਬਸ ਸੌਣ ਦੀ ਤਿਆਰੀ 'ਚ ਆ। ਇੰਨਾ ਕੀ ਬਲੌਗ ਬਣਿਆ ਅੱਜ। ਨਾ ਮੈਂ ਵੀ ਮੰਮਾ ਦੇ ਨਾਲ ਬਲੌਗ ਐਂਡ ਕਰਨਾ ਹਨਾ ਸੰਮੂ। ਇਹ ਰੋ ਕੇ ਹਟਿਆ, ਇਹਦੀ ਤੇ ਜੋਬਨ ਦੀ ਹੋ ਗਈ ਲੜਾਈ। ਫਿਰ ਨਾਲੇ ਤਾਂ ਜੋਬਨ ਦੇ ਗਾਲਾਂ ਪਈਆਂ, ਨਾਲੇ ਪਈਆਂ ਇਹਦੇ। ਹੁਣ ਇਹਦੀਆਂ ਨੋਜੀਆਂ ਚੱਲੀ ਜਾਂਦੀਆਂ ਨੇ ਹਨਾ। ਰੋਂਦਾ ਕਿਉਂ ਸੀ? ਵੀਰਾ ਨੇ ਮਾਰਿਆ ਸੀ?
ਯੈਸ।
ਕੀ ਮਾਰਿਆ ਸੀ?
ਇੱਥੇ ਮਾਰੀ।
ਇੱਥੇ ਮਾਰੀ? ਕਿਵੇਂ ਮਾਰਿਆ ਸੀ?
ਹਾਂ, ਜ਼ੋਰ ਕੇ ਮਾਰੀ।
ऐसे मारा?
हाँ।
हम्म, चलो कोई बात नहीं, बीरा है आपका है ना? बीरा को प्यार करते हो आप?
नहीं।
क्यों?
नहीं करूँगा।
बीरा को प्यार क्यों नहीं करते? किसको करते हो, मम्मा को कि पापा को?
पापा को।
चलो फिर अपने पापा के पास।
नहीं जाऊंगा।
ਬੈਠਾ ਮੰਮਾ ਦੀ ਗੋਦੀ 'ਚ, ਪਿਆਰ ਪਾਪਾ ਨੂੰ ਕਰਦਾ, ਬਹੁਤ ਖਰਾਬ ਆ ਇਹ। ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ, ਗੁੱਡ ਨਾਈਟ ਕਰ ਦੋ।
Bye bye, good night.
Channel ਨੂੰ ਸਬਸਕ੍ਰਾਈਬ ਕਰਿਓ,
ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ।
ਲਾਈਕ ਕਰਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।